ਬਹੁਤ ਸਾਰੇ ਐਪਲੀਕੈਂਟ ਨੇ ਜਿਨ੍ਹਾਂ ਨੇ ਕਿ Canada Visitor visa apply ਕਰਨਾ ਹੈ, ਬਟ ਉਹਨਾਂ ਨੂੰ ਇਹ ਡਾਊਟ ਹੈ ਕਿ ਘੱਟ ਏਜ ਦੇ ਉੱਤੇ ਕੈਨੇਡਾ ਦਾ visa ਨਹੀਂ ਆਉਂਦਾ। ਉਹਨਾਂ ਨੂੰ ਇਹ ਡਾਊਟ ਹੈ ਕਿ ਜੇ ਸਾਡੇ ਕੋਲ ਫਾਈਨੈਂਸ਼ੀਅਲ ਸਟਰੋਂਗ ਨਹੀਂ ਹੈਗੇ, ਸਾਡੇ ਕੋਲ ਬੈਲੈਂਸ ਪੁਰਾਣਾ ਨਹੀਂ ਹੈਗਾ, ਜਾਂ ਫਿਰ ਸਾਡੀਆਂ ਜਿਹੜੀਆਂ ਆਈਟੀਆਰਸ ਨੇ ਉਹ ਸਟਰੋਂਗ ਨਹੀਂ ਹੈਗੀਆਂ, ਜਾਂ ਸਾਡੇ ਕੋਲ ਸਪਾਂਸਰ ਨਹੀਂ ਹੈਗੀ, ਪੁਰਾਣੇ ਫੰਡ ਨਹੀਂ ਹੈਗੇ ਤੇ ਸਾਡਾ visa ਨਹੀਂ ਆਣਾ। ਤਾਂ ਇੱਥੇ ਮੈਂ ਤੁਹਾਨੂੰ ਇਹ ਚੀਜ਼ ਬਿਲਕੁਲ ਕਲੀਅਰ ਦੱਸਣ ਆਇਆ ਕਿ ਜੇ ਤੁਹਾਡੀ ਏਜ ਘੱਟ ਹੈ ਤਾਂ ਤੁਹਾਡਾ visa ਵੀ ਇਹਨਾਂ ਵਾਂਗ ਆ ਸਕਦਾ ਹੈ। ਜੇ ਤੁਹਾਡੇ ਕੋਲ ਫੰਡ ਨਹੀਂ ਹੈਗੇ ਤਾਂ ਵੀ ਤੁਹਾਡਾ visa ਇਹਨਾਂ ਵਾਂਗ ਆ ਸਕਦਾ ਹੈ। ivisa immigration ਕੋਲ ਬਹੁਤ ਸਾਰੀਆਂ ਐਦਾਂ ਦੀਆਂ ਐਗਜ਼ਾਮਪਲਸ ਨੇ, ਤੁਸੀਂ ਸਾਈਟ ਦੇ ਉੱਤੇ ਦੇਖ ਸਕਦੇ ਹੋ, ਜਿਨ੍ਹਾਂ ਕੋਲ ਕਿ Funds ਨਹੀਂ ਹੈਗੇ, ਏਜ ਬਹੁਤ ਘੱਟ ਹੈ, 18 ਸਾਲ, 19 ਸਾਲ, 23 ਸਾਲ ਏਜ ਹੈ, ਕਿਸੇ ਦੀ 30 ਸਾਲ ਏਜ ਹੈ। ਵਿਦ ਫੈਮਿਲੀ ਅਸੀਂ ਜਿਹੜੇ ਹੈਗੇ ਨੇ ਵੀਜ਼ਾਸ ਲਿੱਤੇ ਹੋਏ ਨੇ। ਫੈਮਿਲੀ ਦੇ ਜਿਵੇਂ ਹਸਬੈਂਡ ਹੈ, ਹਸਬੈਂਡ ਦੀ ਏਜ ਬਹੁਤ ਘੱਟ ਹੈ, ਨਾਲ ਬੱਚੇ ਛੋਟੇ ਨੇ, ਉਹ ਵੀ ਸਾਰੇ ਐਜ਼ ਅ ਫੈਮਿਲੀ visa ਉਹਨਾਂ ਦਾ ਲੱਗਿਆ ਏ ਤੇ ਉਹ ਕੈਨੇਡਾ Visitor visa ਤੇ ਜਾਂ ਟੂਰਿਸਟ visa ਤੇ, ਹੋਟਲ ਬੁਕਿੰਗ ਤੇ, ਸਪਾਂਸਰ ਤੇ ਉਹ ਘੁੰਮਣ ਜਾ ਰਹੇ ਨੇ। ਤੁਸੀਂ ਆਪਣਾ ਕੈਨੇਡਾ ਦਾ visa ਲੈਣਾ ਚਾਹੁੰਦੇ ਹੋ, ਤੁਹਾਨੂੰ ਕੋਈ ਵੀ ਡਾਊਟ ਹੈ ਤਾਂ ਤੁਸੀਂ ਸਾਡੇ ਨਾਲ ਸਲਾਹ ਕਰ ਸਕਦੇ ਹੋ, ਮੇਰੀ ਟੀਮ ਨੂੰ ਨੀਚੇ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ।